ਜਲੰਧਰ ਘਾਸ ਮੰਡੀ ਦੇ ਵਿੱਚ ਕੁਲਫੀ ਵਾਲੀ ਗਲੀ ਦੇ ਵਿੱਚ ਮਹੰਤਾਂ ਦੇ ਵਿੱਚ ਭਾਰੀ ਵਿਵਾਦ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਮਹੰਤਾਂ ਦੇ ਵੱਲੋਂ ਇੱਕ ਦੂਜੇ ਮਹੰਤ ਦੇ ਉੱਤੇ ਜਿਹੜੇ ਮਾਰਕੁੱਟ ਦੇ ਦੋਸ਼ ਲਾਏ ਗਏ। ਉੱਥੇ ਹੀ ਇਸ ਘਟਨਾ ਦੇ ਵਿੱਚ ਮਹੰਤ ਮੋਨਿਕਾ ਜਿਹੜੇ ਨੇ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ। ਤੁਹਾਨੂੰ ਦੱਸ ਦਈਏ ਕਿ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਵਿਵਾਦ ਹੋ ਗਿਆ। ਮਹੰਤਾਂ ਨੇ ਕਈ ਤਰੀਕੇ ਦੇ ਦੋਸ਼ ਲਾਏ ਨੇ। ਉੱਥੇ ਹੀ ਘਟਨਾ ਤੋਂ ਬਾਅਦ ਜਿਹੜੇ ਦੋਸ਼ੀ ਮਹੰਤ ਨੇ ਉਹ ਫਰਾਰ ਚੱਲ ਰਹੇ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਉਹ ਲੁਧਿਆਣੇ ਦੇ ਵਿੱਚ ਆਪਣੇ ਕਿਸੇ ਰਿਸ਼ਤੇਦਾਰ ਕੋਲ ਰੁਕੇ ਹੋਏ ਨੇ।
ਮੇਰਾ ਨਾਮ ਗੌਰੀ ਹੈ ਜੀ।
ਜੇ ਇੱਥੇ ਪਹੁੰਚੇ, ਕੀ ਵਿਵਾਦ ਆ ਮਾੜਾ ਜਿਹਾ?
ਮਨੀ ਗਿੱਲ ਨੇ ਜਿਹੜੇ ਸਾਡੇ ਮਹੰਤ ਤੇ ਹਮਲਾ ਕੀਤਾ, ਮਨੀ ਗਿੱਲ ਘੁੰਗਰੂ ਵਾਲਾ ਬਾਬਾ, ਇਹਨਾਂ ਨੇ ਸਾਡੇ ਡੇਰੇ ਦੀ ਗਲੀ ਦੇ ਵਿੱਚ ਹੀ, ਠੀਕ ਹੈ, ਹਮਲਾ ਕੀਤਾ ਤੇ
ਝਗੜਾ ਕਦੋਂ ਦਾ ਇਹ?
ਝਗੜਾ ਤਾਂ ਹੋ ਗਿਆ ਆਪਣਾ 3-4 ਮਹੀਨੇ ਤੋਂ ਉੱਤੇ ਹੀ ਹੋ ਗਿਆ।
ਤੇ ਅੱਜ ਇਹ ਥਾਣੇ ਚ ਆਏ, ਕਿਸ ਵਜ੍ਹਾ ਕਰਕੇ ਆਏ ਹੋ ਥਾਣੇ?
ਵਜ੍ਹਾ ਹੈ ਵਾ ਜੀ, ਸਾਡੀ ਸੁਣਵਾਈ ਨਹੀਂ ਹੁੰਦੀ ਪਈ ਕੋਈ।
ਅੱਛਾ, ਤੇ ਐਸਐਚਓ ਸਾਹਿਬ ਨਾਲ ਗੱਲਬਾਤ ਕੀਤੀ ਇਹਦੇ ਬਾਰੇ?
ਕੀਤੀ ਹੈ, ਕਹਿੰਦੇ ਜੀ ਕਾਰਵਾਈ ਕਰਦੇ ਪਏ ਆ, ਕਰਦੇ ਪਏ ਆ, ਕਰਦੇ ਪਏ। ਫਿਲਹਾਲ ਤਾਂ ਹਾਲੇ ਤੱਕ ਕੁਛ ਨਹੀਂ ਸਾਨੂੰ ਦਿਸਦਾ ਪਿਆ।
ਝਗੜੇ ਦਾ ਕਾਰਨ ਕੀ ਸੀ ਮੇਨ?
ਮਨੀ ਗਿੱਲ ਜੀ, ਇਸਦਾ ਮੁੰਡਾ ਹੈ ਜਿਹੜਾ ਘਾਹ ਮੰਡੀ ਦੇ ਆਪਣਾ ਕੁਲਫੀ ਵਾਲੀ ਗਲੀ 'ਚ ਰਹਿੰਦਾ ਆ, ਉਹ ਕਹਿੰਦਾ ਮੈਨੂੰ ਏਰੀਆ ਦੇ ਜੀ, ਮੇਰੇ ਪਿਓ ਦਾ ਏਰੀਆ।
ਇਹਨਾਂ ਦੇ ਸੱਟਾਂ ਲੱਗੀਆਂ, ਉਹਨਾਂ ਦੀ ਕੀ ਕੰਡੀਸ਼ਨ ਆ?
ਉਹ ਬਹੁਤ ਸੀਰੀਅਸ ਹੈ ਜੀ, ਉਹਨਾਂ ਦੇ ਲੱਤਾਂ ਦੀ ਹੱਡੀਆਂ ਹੁੱਡੀਆਂ ਸਭ ਟੁੱਟ ਗਈਆਂ ਹੋਈਆਂ ਵਾ, ਠੀਕ ਹੈ। ਅੱਛਾ। ਤੇ ਆਪਣਾ ਪਲਸਤਰ ਪਲੁਸਤਰ ਹੋਇਆ ਪਿਆ, ਉਹਦਾ ਹੋਸ਼ 'ਚ ਨਹੀਂ, ਬਸ ਅੱਖਾਂ ਖੁੱਲੀਆਂ, ਬਸ ਬੋਲਦੇ ਕੁਛ ਨਹੀਂ।
ਜਿੱਥੇ ਝਗੜਾ ਹੋਇਆ ਤੇ ਕੈਮਰੇ ਲੱਗੇ ਹੋਏ ਸੀ?
ਹਾਂਜੀ, ਲੱਗੇ।
ਇਹ ਖੰਗਾਲੇ ਗਏ ਪੁਲਿਸ ਵੱਲੋਂ ਜਾ ਕੇ ਕੈਮਰੇ?
ਨਹੀਂ।
ਨਹੀਂ, ਕੰਪਲੇਂਟ ਦਿੱਤੀ ਅੰਦਰ ਕੋਈ ਕੈਮਰੇ ਮਤਲਬ ਖੰਗਾਲੇ?
ਕੈਮਰੇ ਕੁਛ ਨਹੀਂ ਖੋਲੇ, ਅਸੀਂ ਸਗੋਂ ਕੈਮਰੇ ਦੀ ਲੋਕੇਸ਼ਨਾਂ ਕਢਵਾ ਕੇ, ਆਪਣਾ ਡਿਟੇਲਾਂ ਕਢਵਾ ਕੇ ਇਹਨਾਂ ਨੂੰ ਦਿੱਤੀਆਂ।
ਮੈਂ ਸਾਰਾ ਕੰਮ ਤੁਸੀਂ ਕਰਨਾ, ਪੁਲਿਸ ਕਿਸ ਵਾਸਤੇ ਹੈ?
ਪੁਲਿਸ ਖਾਣ ਵਾਸਤੇ।
ਅੱਛਾ, ਇਹ ਇਹਨਾਂ ਨੂੰ ਜਿਹੜੇ ਅੱਜ ਵੀ ਤੁਸੀਂ ਆਏ, ਇਹਨਾਂ ਦਾ ਕੀ ਆਸ਼ਵਾਸਨ ਦਿੱਤਾ ਗਿਆ? ਕੋਈ ਬੰਦੇ ਫੜਨ ਗਏ, ਕੋਈ ਰਾਉਂਡ ਅਪ ਹੋਏ ਹਲੇ ਤੱਕ?
ਕਹਿੰਦੇ ਗਏ ਸੀ ਫੜਨ, ਪਰ ਹਾਲੇ ਤੱਕ ਕੁਛ ਨਹੀਂ ਲੱਭਾ ਇਹਨਾਂ ਨੂੰ।
ਅੱਛਾ, ਹੁਣ ਤੁਹਾਡੀ ਮੰਗ ਕੀ?
ਜਿਹਨਾਂ ਨੂੰ
ਉਹ ਮਣੀ ਗਿੱਲ ਲੁਧਿਆਣੇ ਆ।
ਅੱਛਾ, ਲੁਧਿਆਣੇ ਆ।
ਹਾਂਜੀ।
ਜੀ, ਉੱਧਰ ਤਾਂ ਇੱਥੇ ਜਲੰਧਰ ਦਾ ਰਹਿਣ ਵਾਲਾ ਹੀ ਹੈ ਨਾ?
ਦਾ ਰਹਿਣ ਵਾਲਾ ਜਲੰਧਰ ਦਾ?
ਰਹਿਣ ਵਾਲਾ ਜਲੰਧਰ ਦਾ ਆ, ਜਿੱਦਾਂ ਦੀ ਮਾਸੀਆਂ, ਭੂਆ, ਠੀਕ ਆ, ਮਾਮੇ ਸਾਰੇ ਲੁਧਿਆਣੇ।
ਮੈਂ ਤੁਹਾਨੂੰ ਸ਼ੱਕ ਹੈ ਕਿ ਉਹ ਲੁਧਿਆਣੇ ਭੱਜਿਆ ਦਾ।
ਹਾਂਜੀ।
ਮੈਂ ਵਾਰਦਾਤ ਕਰਕੇ ਉੱਥੇ ਦੌੜ ਗਿਆ।
ਹਾਂਜੀ।
ਤੇ ਜਿਹੜੇ ਲੜਕੇ ਤੇ ਹਮਲਾ ਹੋਇਆ, ਜਿਹੜੇ ਮਹੰਤ, ਉਹਦੀ ਕੀ ਕੰਡੀਸ਼ਨ ਹੈਗੀ ਹੁਣ?
ਉਹ ਇਸ ਟਾਈਮ ਅੱਧ ਮਰਿਆ ਹੀ ਆ ਜੀ।
ਬਹੁਤ ਬੁਰਾ ਹਾਲ ਹੈ।
ਗੱਲ ਇਹ ਹੈ ਕਿ ਤੁਹਾਡੇ ਭਾਈਚਾਰੇ ਦੇ ਵਿੱਚ ਹੋਰ ਕਿਸੇ ਤੇ ਨਹੀਂ ਹਮਲਾ ਕੀਤਾ ਗਿਆ, ਉਹਦੇ ਤੇ ਕੀ ਪਰਸਨਲ ਕੋਈ ਰੰਜਿਸ਼ ਸੀਗੀ ਉਹਦੇ ਨਾਲ?
ਨਹੀਂ ਜੀ, ਸਿਰਫ ਇਲਾਕੇ ਦਾ ਕਰਕੇ।
ਅੱਛਾ, ਇਲਾਕੇ ਦਾ ਕਰਕੇ।
ਹਾਂਜੀ।
ਕੁਝ ਸਮੇਂ ਪਹਿਲਾਂ ਜਿਹੜਾ ਉਹ ਲੜਕਾ ਮੋਨਿਕਾ ਜਿਹੜਾ ਮਹੰਤ ਆ, ਉਹ ਪਹਿਲਾਂ ਮਣੀ ਦੇ ਨਾਲ ਹੁੰਦਾ ਸੀਗਾ?
ਹਾਂਜੀ, ਮਣੀ ਦੇ ਨਾਲ ਹੀ ਹੁੰਦਾ ਸੀਗਾ। ਕਿਉਂਕਿ ਇੱਥੇ ਜਦੋਂ ਥਾਣੇ ਦੇ ਵਿੱਚ ਜਦੋਂ ਪਹਿਲਾਂ ਵੀ ਪਰਚੇ ਦਰਜ ਹੋਏ ਨਾ, ਇੱਥੇ ਬਹਿ ਕੇ ਕੰਪਰੋਮਾਈਜ਼ ਪ੍ਰਧਾਨ 2 ਦੀ ਪੁਲਿਸ ਹੈਗੀ ਆ, ਮਿੰਟ ਤੋਂ ਪਹਿਲਾਂ ਬੰਦਾ ਲੈ ਆਂਦੇ ਆ।
ਰੇਡ ਕੀਤੇ ਪੁਲਿਸ ਨੇ?
ਉਹਦਾ ਕੋਈ ਪ੍ਰੂਫ ਵੀ ਨਾ ਹੋਵੇ, ਭਾਵੇਂ ਆਧਾਰ ਕਾਰਡ ਵੀ ਨਾ ਹੋਵੇ, ਉਹਨਾਂ ਨੂੰ ਬੰਦੇ ਕਿੱਦਾਂ ਮਿਲ ਜਾਂਦੇ?
ਤੁਹਾਨੂੰ ਪਤਾ ਕਿੱਥੇ ਨੇ ਇਸ ਵੇਲੇ?
ਅਸੀਂ ਦੱਸਿਆ ਇਹਨਾਂ ਨੂੰ ਟਿਕਾਣਾ, ਲੁਧਿਆਣੇ ਉਹਦੀ ਮਾਸੀ ਆ, ਉਹਦਾ ਤਿੰਨ ਮਾਸੀਆਂ ਆ, ਠੀਕ ਆ, ਫੇਰ ਉਹਦੀ ਭੂਆ ਆ, ਫੇਰ ਉਹਦੀ ਭੂਆ ਆ ਲੁਧਿਆਣੇ, ਠੀਕ ਆ, ਤਾਂ ਉਹਦਾ ਨਾਂ ਕੀ ਹੋਰ ਬਹੁਤ ਉਹਨਾਂ ਦੇ ਰਿਸ਼ਤੇਦਾਰ ਲੁਧਿਆਣੇ ਹੀ ਆ ਸਾਰੇ ਰਿਸ਼ਤੇਦਾਰ। ਫੇਰ ਉਹਦੇ ਨਾਨਕੇ ਵੀ, ਮਣੀ ਦੇ ਨਾਨਕੇ ਵੀ ਲੁਧਿਆਣੇ ਆ, ਠੀਕ ਆ। ਮਾਮਾ ਉਹਦਾ ਇੱਕ ਜਿਹੜਾ ਵਿੱਕੀ ਮਾਮਾ ਮੋਗੇ ਦਾ ਆ।
ਜੀ।
ਉਹ ਵੀ ਉੱਥੇ, ਸਾਰੇ ਲੁਧਿਆਣੇ ਹੀ ਇਕੱਠੇ ਹੋਏ ਪਏ ਇਸ ਟਾਈਮ।
ਨਹੀਂ, ਜਿਨ੍ਹਾਂ ਤੇ ਕਾਰਵਾਈ ਹੋਈ ਹੈ।
ਮੈਂ ਇੰਸਪੈਕਟਰ ਮੋਹਨ ਲਾਲ,
ਹਾਂਜੀ ਸਰ, ਜਿਹੜਾ ਵਿਵਾਦ ਹੋ ਰਿਹਾ ਇਹ ਥਾਣੇ ਦੇ ਬਾਹਰ, ਕੀ ਪੂਰਾ ਵਿਵਾਦ ਕੀ ਹੈ?
ਅਸੀਂ ਇਹ ਕਹਿੰਦੇ ਵੀ ਉੱਥੇ ਅੰਦਰ ਹੈ ਬੰਦਾ।
ਅੱਛਾ।
ਅਸੀਂ ਰੇਡ ਪਹਿਲਾਂ ਵੀ ਕਰਾਇਆ ਸੀ ਤੇ ਅੱਜ ਵੀ ਕਰਾਇਆ। ਅਸੀਂ ਤੇ ਕੰਧ ਟੱਪ ਕੇ ਅੰਦਰ ਗਏ, ਕੋਈ ਬੰਦਾ ਪਹਿਲਾਂ ਵੀ ਨਹੀਂ, ਹੁਣ ਵੀ ਨਹੀਂ।
ਨਹੀਂ, ਇਹਨਾਂ ਦੇ ਮਤਲਬ ਇਹ ਜੋ ਏਰੀਆ ਕਹਿ ਰਹੇ ਉੱਥੇ ਤੁਸੀਂ ਆਪਣੇ ਨਾਲ ਮਤਲਬ ਚੈਕਿੰਗ ਕਰਕੇ ਆਏ ਹੋ ਤੇ ਬੰਦਾ ਕੋਈ ਨਹੀਂ ਰੌਂਡ ਅਪ ਹੋਇਆ?
ਨਹੀਂ, ਉੱਥੇ ਨਹੀਂ ਹੋਇਆ। ਜਿਹੜਾ ਨਾ ਪਹਿਲਾਂ ਇੱਕ ਵਾਰ ਫੜਿਆ ਸੀਗਾ, ਮੁੜ ਕੇ ਕਹਿੰਦੇ ਇਹ ਬੰਦਾ ਸੀਗਾ।
ਅੱਛਾ, ਐਸਾ ਤਾਂ ਕੋਈ ਬੰਦਾ ਨਹੀਂ ਰੌਂਡ ਅਪ ਹੋਇਆ?
ਕੀਤੇ ਸਰ, ਘਰਾਂ ਤਾਲੇ ਲੱਗੇ ਸਰ।
ਤੇ ਤੁਹਾਡੇ ਵੱਲੋਂ ਰੇਡ ਕੀਤੀ ਜਾ ਰਹੀ ਲਗਾਤਾਰ?
ਰੋਜ਼ ਰੇਡ ਹੁੰਦਾ।
ਤੇ ਉਹ ਕਹਿ ਰਹੇ ਧਰਨਾ ਵਗੈਰਾ, ਜੋ ਇਹਨਾਂ ਦਾ ਕਹਿਣਾ ਧਰਨਾ ਵਗੈਰਾ ਲਗਾਵਾਂਗੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਕੋਈ।
ਅਸੀਂ ਨਾਲ ਤਾਂ ਜਾਂਦੇ ਹਾਂ, ਬੰਦਾ ਨਾਲ ਖੜੀਦਾ।
ਅੱਛਾ, ਮੈਂ ਇਹਨਾਂ ਦਾ ਬੰਦਾ ਨਾਲ ਭੇਜੀਦਾ। ਅੱਛਾ, ਤੇ ਇਹਨਾਂ ਦੀ ਕੰਪਲੇਂਟ ਕਦੋਂ ਦੀ ਦਰਜ ਹੋਈ ਜੀ? ਕਿੰਨੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਤੁਹਾਡੇ ਵੱਲੋਂ?
ਚਾਰ ਨਾਮਜ਼ਦ ਬਾਈ ਨੇਮ ਹੈ, ਬਾਕੀ ਪੰਜ ਛੇ ਅਣਪਛਾਤੇ।
ਅੱਛਾ, ਠੀਕ ਹੈ।